ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਅੰਮ੍ਰਿਤਸਰ ਵਿੱਚ ਪ੍ਰੈਸ ਵਾਰਤਾ ਦੌਰਾਨ ਕਾਂਗਰਸ ਉੱਤੇ ਸਖਤ ਹਮਲੇ ਕਰਦੇ ਹੋਏ ਕਿਹਾ ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਵਿੱਚ ਕਾਂਗਰਸ ਵੱਲੋਂ ਲਗਾਏ ਧੱਕੇਸ਼ਾਹੀ ਦੇ ਦੋਸ਼ ਪੂਰੀ ਤਰ੍ਹਾਂ ਬੇਬੁਨਿਆਦ ਹਨ। ਉਹਨਾਂ ਨੇ ਦੱਸਿਆ ਕਿ ਅਸਲ ਗੱਲ ਇਹ ਹੈ ਕਿ ਕਾਂਗਰਸ ਲੋਕਾਂ ਦੀ ਹਮਾਇਤ ਗਵਾ ਚੁੱਕੀ ਹੈ ਅਤੇ ਇਸ ਲਈ ਚੋਣਾਂ 'ਚੋਂ ਭੱਜ ਰਹੀ ਹੈ। ਧਾਲੀਵਾਲ ਨੇ ਚੈਲੰਜ ਕਰਦਿਆਂ ਕਿਹਾ ਕਿ ਕਾਂਗਰਸ ਦੱਸੇ ਕਿ ਬਾਬਾ ਬਕਾਲਾ, ਜੰਡਿਆਲਾ, ਮਜੀਠਾ, ਅਟਾਰੀ ਜਾਂ ਰਾਜਾ ਸਾਂਸੀ ਖੇਤਰ ਵਿੱਚ ਕਿੱਥੇ ਧੱਕੇਸ਼ਾਹੀ ਹੋਈ ਹੈ। ਜੇ ਕਿਤੇ ਵੀ ਸਾਡੀ ਪਾਰਟੀ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਨਾਲ ਜ਼ਬਰਦਸਤੀ ਕੀਤੀ ਹੋਵੇ ਤਾਂ ਸਪਸ਼ਟ ਸਬੂਤ ਪੇਸ਼ ਕੀਤੇ ਜਾਣ। ਅਸੀਂ ਹਰ ਤਰ੍ਹਾਂ ਦੀ ਜਾਂਚ ਲਈ ਤਿਆਰ ਹਾਂ। ਭਿੰਡੀ ਸੈਦਾਂ ਵਿੱਚ ਹੋਏ ਝਗੜੇ ਬਾਰੇ ਧਾਲੀਵਾਲ ਨੇ ਕਿਹਾ ਕਿ ਉੱਥੇ ਲੜਾਈ ਕਾਂਗਰਸ ਵਰਕਰਾਂ ਵੱਲੋਂ ਕੀਤੀ ਗਈ ਸੀ, ਜਿਸ ਵਿੱਚ ਕਈ ਲੋਕ ਜ਼ਖਮੀ ਹੋਏ। ਪਰ ਇਸ ਇੱਕ ਘਟਨਾ ਨੂੰ ਬਹਾਨਾ ਬਣਾ ਕੇ ਪੂਰੀ ਚੋਣ ਪ੍ਰਕਿਰਿਆ ਨੂੰ ਰੱਦ ਕਰਨਾ ਠੀਕ ਨਹੀਂ। ਉਹਨਾਂ ਨੇ ਕਾਂਗਰਸ ਦੀ ਅੰਦਰੂਨੀ ਸਥਿਤੀ ਉੱਤੇ ਤਿੱਖੇ ਤੰਜ਼ ਕੱਸਦੇ ਕਿਹਾ ਕਿ ਪਾਰਟੀ ਦੋ ਧੜਿਆਂ ਵਿੱਚ ਵੰਡੀ ਗਈ ਹੈ ਅਤੇ ਆਪਣੇ ਹੀ ਆਗੂ ਮੁੱਖ ਮੰਤਰੀ ਬਣਨ ਦੀ ਦੌੜ ਵਿੱਚ ਲੱਗੇ ਹੋਏ ਹਨ।
ਮੈਂ ਕੱਲ੍ਹ ਵੀ ਸਵੇਰੇ, ਬੀਤੇ ਕੱਲ੍ਹ ਆਪਾਂ ਪੀਸੀ ਕੀਤੀ ਸੀਗੀ। ਉਹ ਤੋਂ ਬਾਅਦ ਕਾਂਗਰਸ ਦੇ ਆਗੂਆਂ ਨੇ ਇੱਕ ਪੀਸੀ ਕੀਤੀ ਇਲੈਕਸ਼ਨ ਦੇ ਬਾਰੇ 'ਚ, ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ ਉਹਦੇ ਬਾਰੇ 'ਚ। ਉਹਨਾਂ ਨੇ ਸਾਡੀ ਪੀਸੀ ਤੋਂ ਬਾਅਦ ਉਹਨਾਂ ਨੇ ਪੀਸੀ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਹਾਂ, ਕਿਉਂਕਿ ਉਹ ਕਹਿੰਦੇ ਕਿ ਧੱਕੇਸ਼ਾਹੀ ਹੋ ਰਹੀ ਹੈ, ਇਸ ਕਰਕੇ ਕਾਂਗਰਸ ਇਲੈਕਸ਼ਨ ਨਹੀਂ ਲੜੂਗੀ। ਮੈਂ ਇਹਨਾਂ ਸੱਜਣਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਯਾਰ ਥੋੜ੍ਹਾ ਬਹੁਤਾ ਤੇ ਕਿਤੇ ਪਰਮਾਤਮਾ ਦਾ ਖੌਫ ਖਾਇਆ ਕਰੋ, ਥੋੜ੍ਹਾ ਬਹੁਤਾ। ਤੁਸੀਂ ਉਸ ਪਾਰਟੀ ਦੇ ਵਿੱਚ ਜੇ ਜਿਸ ਪਾਰਟੀ ਨੇ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ ਹਰ ਤਰ੍ਹਾਂ ਦੀ ਵਧੀਕੀ ਕੀਤੀ ਪਿਛਲੇ ਪਝੱਤਰ ਸਾਲ ਦੇ ਵਿੱਚ, ਹਰ ਤਰ੍ਹਾਂ ਦੀ ਤੁਸੀਂ ਵਧੀਕੀਆਂ ਕਰਦੇ ਰਹੇ ਹੋ, ਗੁੰਡਾਗਰਦੀ ਕਰਦੇ ਰਹੇ ਹੋ। ਸਰ, ਮੈਂ ਉਹਨਾਂ ਨੂੰ ਇਸ ਗੱਲ ਦਾ ਚੈਲੰਜ ਕਰਨਾ ਚਾਹੁੰਦਾ ਆਮ ਆਦਮੀ ਪਾਰਟੀ ਦੀ ਤਰਫ ਤੋਂ ਕਿ ਉਹ ਕਹਿੰਦੇ ਕਿ ਸਾਡੇ ਇੱਕ ਐਮਐਲਏ ਤੇ ਪਰਚਾ ਹੋ ਗਿਆ ਸਰਕਾਰੀਆ ਸਾਹਿਬ ਤੇ, ਉਹਨਾਂ ਦੇ ਭਤੀਜੇ ਤੇ ਪਰਚਾ ਹੋ ਗਿਆ, ਧੱਕੇਸ਼ਾਹੀ ਆ। ਇਸ ਕਰਕੇ ਅਸੀਂ ਇਲੈਕਸ਼ਨ ਦਾ ਜਿਹੜਾ ਬਾਈਕਾਟ ਕਰ ਰਹੇ ਆ, ਇਲੈਕਸ਼ਨ 'ਚ ਧੱਕੇ ਹੋ ਰਹੇ ਆ। ਅੰਮ੍ਰਿਤਸਰ ਦਿਹਾਤੀ ਦੇ ਵਿੱਚ ਸਰ ਜਿੱਥੇ ਇਲੈਕਸ਼ਨ ਹੋ ਰਹੀ ਹੈ, ਬਾਬਾ ਬਕਾਲਾ, ਅੱਜ ਅਖਬਾਰਾਂ ਦੇ ਵਿੱਚ ਖਬਰਾਂ ਲੱਗੀਆਂ, ਕੱਲੇ ਕੱਲੇ ਹਲਕੇ ਦੀਆਂ ਖਬਰਾਂ ਲੱਗੀਆਂ ਕਿ ਕਿੰਨੇ ਕਿੰਨੇ ਜ਼ੋਨ ਉੱਥੇ ਬਲਾਕ ਸੰਮਤੀ ਦੇ ਜਿੱਥੇ ਇਲੈਕਸ਼ਨ ਹੋ ਰਹੀ ਹੈ। ਕਾਂਗਰਸੀ ਦੱਸਣ ਬਾਬੇ ਬਕਾਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ, ਕਾਂਗਰਸੀ ਦੱਸਣ ਜੰਡਿਆਲੇ 'ਚ ਕਿੱਥੇ ਧੱਕੇਸ਼ਾਹੀ ਹੋਈ ਹੈ, ਕਾਂਗਰਸੀ ਦੱਸਣ ਕਿ ਮਜੀਠਾ, ਅਟਾਰੀ, ਰਾਜਾ ਸਾਂਸੀ ਨੂੰ ਭਿੰਡੀ ਸੈਦਾਂ ਛੱਡ ਕੇ ਇੱਕ ਝਗੜੇ ਤੋਂ ਬਿਨਾਂ ਅਜਨਾਲਾ 'ਚ ਕਿਸੇ ਬੰਦੇ ਨਾਲ ਕੋਈ ਧੱਕਾ ਹੋਇਆ, ਕਿਸੇ ਨੂੰ ਪੁਲਿਸ ਨੇ ਕੁਝ ਕਿਹਾ, ਕਿਸੇ ਦੀ ਫਾਈਲ ਪਾੜੀ ਆ, ਕਿਸੇ ਦਾ ਪੇਪਰ ਪਾੜਿਆ, ਮੇਰਾ ਚੈਲੰਜ ਆ, ਸਾਬਤ ਕਰਕੇ ਦਿਖਾਓ ਕਿੱਥੇ ਧੱਕਾ ਹੋਇਆ। ਜਿਹੜੀ ਅਸਲ ਗੱਲ ਹੈ, ਅਸਲ ਗੱਲ ਕਾਂਗਰਸੀ ਭੱਜ ਗਏ, ਇਲੈਕਸ਼ਨ ਲੜਨ ਤੋਂ ਭੱਜ ਗਏ। ਸਰ ਕਾਂਗਰਸ ਦੀ ਪਾਟੋ ਧਾੜ। ਤੁਸੀਂ ਕੱਲ ਸਾਰਿਆਂ ਨੇ ਉਹ ਬਿਆਨ ਸੁਣਿਆ ਸਾਡੀ ਭੈਣ ਦਾ ਸਿੱਧੂ, ਜਿਹੜੇ ਇਹਨਾਂ ਦੇ ਲੀਡਰ ਨੇ, ਨਵਜੋਤ ਕੌਰ ਸਿੱਧੂ ਜੀ ਦਾ ਤੁਸੀਂ ਬਿਆਨ ਸੁਣਿਆ। ਉਹ ਭੈਣ ਜੀ ਕੀ ਕਹਿ ਰਹੇ? ਉਹ ਭੈਣ ਜੀ ਉਹ ਕਹਿੰਦੇ ਪੰਜ ਸੌ ਕਰੋੜ ਰੁਪਈਆ ਚਾਹੀਦਾ ਜੇ ਸੀਐਮ ਦਾ ਚਿਹਰਾ ਬਣਨਾ, ਪੰਜ ਸੌ ਕਰੋੜ। ਔਰ ਦੂਜੀ ਗੱਲ ਕੀ ਕਹੀ ਉਹਨਾਂ ਨੇ ਕਿ ਪੰਜ ਪੰਜ ਮੁੱਖ ਮੰਤਰੀ ਪੰਜਾਬ ਤੁਰੇ ਫਿਰਦੇ ਆ। ਸਰ ਤੁਸੀਂ ਕਾਂਗਰਸ ਦਾ ਬੇੜਾ ਗਰਕ ਕਰਕੇ ਰੱਖਤਾ, ਤੁਸੀਂ ਕਾਂਗਰਸ ਨੂੰ ਪਿੰਡਾਂ ਤੱਕ ਵਾੜ ਕੇ ਰੱਖਤਾ। ਤੁਹਾਡੀ ਟਿਕਟ ਤੇ ਕੋਈ ਬੰਦਾ ਇਲੈਕਸ਼ਨ ਨਹੀਂ ਲੜਨੀ ਚਾਹੁੰਦਾ, ਹਰ ਕਾਂਗਰਸੀ ਨਿਰਾਸ਼ ਹੋ ਗਿਆ। ਤੁਹਾਡੀ ਆਪਸੀ ਧੜੇਬਾਜ਼ੀ ਇੰਨੀ ਹੈ, ਆਪਸੀ ਗੁੱਟਬਾਜ਼ੀ ਇੰਨੀ ਹੈ, ਤੁਹਾਡੇ ਕੋਲ ਕੈਂਡੀਡੇਟ ਨਹੀਂ ਪੂਰੇ ਹੋਏ ਯਾਰ, ਤੁਸੀਂ ਉੱਦਾਂ ਹੀ ਮਾਰੀ ਜਾਂਦੇ ਹੋ, ਧੱਕੇਸ਼ਾਹੀ ਹੋਈ ਜੀ, ਧੱਕੇਸ਼ਾਹੀ ਹੋਈ। ਰਾਜਸਥਾਨ ਦੇ ਵਿੱਚ ਭਿੰਡੀ ਸੈਦਾਂ ਦੇ ਵਿੱਚ ਜੋ ਕਾਂਗਰਸੀਆਂ ਨੇ ਕੀਤਾ, ਆ ਅਮਨਦੀਪ ਹਸਪਤਾਲ ਨਾਲ ਹੈ। ਮੇਰਾ ਇਹਨਾਂ ਤੋਂ ਚੈਲੰਜ ਹੈ, ਜਾ ਕੇ ਵੇਖ ਕੇ ਆਓ ਉਹਨਾਂ ਬੰਦਿਆਂ ਦਾ ਹਾਲ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਜਿਨ੍ਹਾਂ ਨੂੰ ਵੱਢ ਦਿੱਤਾ ਸਾਰਾ। ਪੰਜ ਬੰਦੇ ਉੱਥੇ ਹਸਪਤਾਲ 'ਚ ਦਾਖਲ ਨੇ।
ਇਹ ਪਹਿਲਾਂ ਵੀ ਸਰ ਜਦੋਂ ਇਲੈਕਸ਼ਨਾਂ ਹੁੰਦੀਆਂ ਰਹੀਆਂ, ਸਰਪੰਚਾਂ ਦੀਆਂ ਹੋ ਗਈਆਂ, ਬਲਾਕ ਸੰਮਤੀ ਦੀਆਂ ਹੋ ਗਈਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਹੋ ਗਈਆਂ, ਇੱਥੋਂ ਤੱਕ ਕਿ ਕਈ ਵਾਰ ਵਿਧਾਨ ਸਭਾ ਦੀਆਂ ਇਲੈਕਸ਼ਨਾਂ 'ਚ ਵੀ ਲੋਕ ਮਾੜੀ ਭਲੀ ਗੱਲ ਤੋਂ ਲੜ ਪੈਂਦੇ ਆਪੋ ਵਿੱਚ। ਇੱਥੇ ਵੀ ਲੜ ਪਏ, ਪਰ ਇੱਥੇ ਜੋ ਕਾਂਗਰਸੀਆਂ ਨੇ ਗੁੰਡਾਗਰਦੀ ਕੀਤੀ, ਉਹ ਮੂੰਹ ਬੋਲਦੀ ਤਸਵੀਰ ਅਮਨਦੀਪ ਹਸਪਤਾਲ ਦੇ ਵਿੱਚ ਹੈ। ਸਰ, ਆਪਣੀ ਗੱਲ ਕਰੋ, ਆਪਣੀ। ਤਰਨਤਾਰਨ ਦੇ ਵਿੱਚ ਜਿਸ ਢੰਗ ਨਾਲ ਕਾਂਗਰਸ ਦਾ ਬੁਰਾ ਹਾਲ ਹੋਇਆ, ਜਿਸ ਢੰਗ ਨਾਲ ਉੱਥੇ ਕਾਂਗਰਸ ਨੇ ਛਿੱਤਰੀ ਦਾਲ ਵੰਡੀ, ਆਪਸੀ ਫੁੱਟਬਾਜੀ, ਪੂਰੇ ਪੰਜਾਬ ਨੂੰ ਪਤਾ। ਸਰ, ਤੁਹਾਡੇ ਤੇ ਲੀਡਰ ਕਹਿ ਰਹੇ ਕਿ ਪੰਜ ਪੰਜ ਮੁੱਖ ਮੰਤਰੀ ਆ, ਧੜੇ ਬਣੇ ਆ, ਪੰਜ ਸੌ ਕਰੋੜ ਰੁਪਈਆ ਚਾਹੀਦਾ। ਤੁਹਾਡੀਆਂ ਧੜੇਬੰਦੀਆਂ ਕਰਕੇ ਲੋਕ ਨਿਰਾਸ਼ ਹੋ ਗਏ, ਤੁਹਾਡੇ ਨਾਲ ਕੋਈ ਖੜਨਾ ਨਹੀਂ ਚਾਹੁੰਦਾ, ਤੁਹਾਡੇ ਨਾਲ ਕੋਈ ਲੜਨਾ ਨਹੀਂ ਚਾਹੁੰਦਾ, ਛੱਡ ਗਏ, ਤੁਸੀਂ ਭੱਜ ਗਏ ਜਦੋਂ ਤੁਹਾਨੂੰ ਪਤਾ ਲੱਗਾ ਕਿ ਸਾਡਾ ਹਾਲ ਜਿਹੜਾ ਤਰਨਤਾਰਨ ਵਾਲਾ ਹੋਣ ਜਾ ਰਿਹਾ। ਆਪਾਂ ਕੀਤਾ ਕੀ ਹੈ ਜੀ? ਇੱਕੋ ਪਿੰਡ ਦੇ ਵਿੱਚ ਦੋ ਦੋ ਤਿੰਨ ਤਿੰਨ ਗਰੁੱਪ ਜੀ। ਆ ਬਾਜਵੇ ਦਾ ਧੜਾ ਜੀ, ਆ ਸੁੱਖੀ ਦਾ ਧੜਾ ਜੀ, ਆ ਔਜਲੇ ਦਾ ਧੜਾ ਜੀ, ਹਰਪ੍ਰਤਾਪ ਦਾ ਧੜਾ ਜੀ, ਆ ਸੁੱਖ ਸਰਕਾਰੀਏ ਦਾ ਧੜਾ ਜੀ। ਸਰ, ਧੜਿਆਂ ਦੀ ਰਾਜਨੀਤੀ ਕਰ ਰਹੇ ਹੋ ਤੁਸੀਂ। ਪੰਜਾਬ ਕਿੱਥੇ ਆ ਸਰ? ਪੰਜਾਬ ਦੱਸੋ ਕਿੱਥੇ ਆ? ਪੰਜਾਬ ਕਿੱਥੇ ਆ? ਤੁਹਾਡੇ ਹਲਕੇ ਕਿੱਥੇ ਨੇ? ਜਿਹੜੇ ਸਾਡੀ ਭੈਣ ਦੇ ਦੋਸ਼ ਲਾਏ ਕੱਲ, ਉਹ ਸਰ ਉਹਨਾਂ ਨੂੰ ਐਵੇਂ ਨਹੀਂ ਲੈਣਾ ਚਾਹੀਦਾ। ਜੇ ਪੰਜ ਮੁੱਖ ਮੰਤਰੀ ਤੁਰੇ ਫਿਰਦੇ ਆ, ਪਤਾ ਨਹੀਂ ਕਿੰਨੇ ਐਮਐਲਏ ਹੋਣਗੇ, ਕਿੰਨੇ ਐਮਪੀ ਤੁਰੇ ਫਿਰਦੇ ਆ, ਪੰਜ ਸੌ ਕਰੋੜ ਰੁਪਈਆ ਚਾਹੀਦਾ ਤੇ ਸਰ ਕਿਸੇ ਦੇ ਏਜੰਡੇ ਤੇ ਪੰਜਾਬ ਹੈਗਾ? ਹਰ ਬੰਦਾ ਇਸ ਦੌੜ 'ਚ ਕਿ ਮੈਂ ਮੁੱਖ ਮੰਤਰੀ ਬਣਨਾ ਹੈ, ਹਰ ਬੰਦਾ ਇਸ ਦੌੜ 'ਚ ਕਿ ਮੈਂ ਐਮਐਲਏ ਬਣਨਾ, ਮੈਂ ਐਮਪੀ ਬਣਨਾ ਹੈ। ਆਹ ਪੰਜਾਬ ਦਾ ਤੁਸੀਂ ਹਾਲ ਕਰਤਾ ਸਰ, ਆਪਣੀ ਪਾਰਟੀ ਦਾ ਇਹ ਹਾਲ ਕਰਤਾ। ਧੱਕੇਸ਼ਾਹੀ ਹੈ, ਤੁਸੀਂ ਸਾਨੂੰ ਕਹਿ ਦੇ, ਕਾਂਗਰਸ ਸਾਨੂੰ ਕਹਿ ਰਹੀ ਹੈ ਕਿ ਧੱਕੇਸ਼ਾਹੀ ਕਰਦੇ ਹੋ। ਪੰਜਾਬ ਦੀ ਧਰਤੀ ਤੇ ਤੁਸੀਂ ਕੀ ਨਹੀਂ ਕੀਤਾ ਜੀ? ਤੁਹਾਡੀ ਕਾਂਗਰਸ ਪਾਰਟੀ ਨੇ, ਤੁਹਾਡੀਆਂ ਸਰਕਾਰਾਂ ਨੇ। ਉਹ ਯਾਰ, ਤੁਹਾਨੂੰ ਤੇ ਇਹ ਗੱਲ ਕਹਿਣੀ ਨਹੀਂ ਚਾਹੀਦੀ। ਸਾਡੇ ਪਤਾ ਨਹੀਂ ਕਿੰਨੇ ਮੁੰਡੇ ਮਾਰ ਕੇ ਝੂਠੇ ਪੁਲਿਸ ਮੁਕਾਬਲਿਆਂ ਚ ਹਰੀਕੇ ਪੱਤਣ ਸੁੱਟਤੇ, ਕਿੰਨੇ ਗੁਰਧਾਮਾਂ ਦੇ ਉੱਤੇ ਅਟੈਕ ਕੀਤੇ। ਸਰ, ਤੁਸੀਂ ਕਹਿ ਰਹੇ ਹੋ ਜਿਹੜੀ ਕਾਂਗਰਸ ਨੇ ਦਿੱਲੀ ਦੇ ਚੌਂਕ ਚੌਰਾਹਿਆਂ ਦੇ ਵਿੱਚ ਸ਼ਰੇਆਮ ਸਿੱਖਾਂ ਨੂੰ ਜਿੰਦੇ ਸਾੜਤਾ, ਇਹ ਜਾਂਚਾਂ ਤੁਸੀਂ ਸਾਨੂੰ ਦੱਸਦੇ ਹੋ। ਇਹ ਸਰ ਅਸੀਂ ਕੰਮ ਨਹੀਂ ਕਰਾਂਗੇ, ਪਰ ਤੁਹਾਨੂੰ ਨਹੀਂ ਕਰਨ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਤੁਹਾਡੀ ਗੁੰਡਾਗਰਦੀ ਖਤਮ ਹੋ ਗਈ ਪੰਜਾਬ ਦੀ ਧਰਤੀ ਤੋਂ, ਤੁਹਾਡੀ ਗੁੰਡਾਗਰਦੀ ਕਾਂਗਰਸੀਆਂ ਦੀ ਖਤਮ ਹੋ ਗਈ। ਇਹ ਗੁੰਡਾਗਰਦੀ ਨਹੀਂ ਹੋਣ ਦਿਆਂਗੇ। ਇਲੈਕਸ਼ਨ ਲੜੋ, ਆਓ।
ਆਓ ਲੜੋ ਇਲੈਕਸ਼ਨ। ਆ ਜਿਹੜਾ ਤੁਸੀਂ ਕਹੀ ਜਾਂਦੇ ਇੱਥੇ ਧੱਕਾ ਹੋ ਗਿਆ ਜੀ, ਇੱਥੇ ਆਹ ਹੋ ਗਿਆ ਜੀ, ਇੱਥੇ ਕਿੱਥੇ ਹੋ ਗਿਆ ਜੀ, ਦੱਸਿਓ ਜਰਾ। ਅੱਜ ਲੱਗਾ ਅਖਬਾਰਾਂ ਦੇ ਵਿੱਚ ਕਿੰਨੀਆਂ ਬਲਾਕ ਸੰਮਤੀਆਂ ਦੀਆਂ ਚੋਣਾਂ ਹੋ ਰਹੀਆਂ, ਕਿਤੇ ਪੰਜ ਛੇ ਦੇ ਪੇਪਰ ਰੱਦ ਹੋ ਗਏ ਹੋਣਗੇ, ਲੋਕਾਂ ਨੇ ਆਪੋ ਵਿੱਚ ਆਬਜੈਕਸ਼ਨ ਲਾਏ ਆ। ਸਾਡੇ ਅਜਨਾਲੇ ਚ ਮੇਰੇ ਖਿਆਲ ਅੱਠ ਕੇ ਦਸ ਦੇ ਹੋ ਗਏ, ਲੋਕਾਂ ਨੇ ਆਬਜੈਕਸ਼ਨ ਲਾਏ ਆ, ਬਾਕੀ ਤੇ ਪੰਜੀਆਂ ਪੰਜੀਆਂ ਤੀਹਾਂ ਤੀਹਾਂ ਤੇ ਹੋ ਰਹੀ ਆ। ਆਓ ਨਾ, ਆਓ ਲੜੋ। ਤੁਹਾਨੂੰ ਸਰ ਲੋਕਾਂ 'ਚ ਜਾਣਾ ਚਾਹੀਦਾ, ਤੁਸੀਂ ਲੜਨ ਦੀ ਬਜਾਏ ਭੱਜ ਗਏ, ਕਿਉਂਕਿ ਤੁਹਾਨੂੰ ਪਤਾ ਜੋ ਹਾਲ ਮਾਝੇ ਦੇ ਲੋਕਾਂ ਨੇ ਤਰਨਤਾਰਨ ਦੇ ਵਿੱਚ ਤੁਹਾਡਾ ਕੀਤਾ, ਤਰਨਤਾਰਨ ਦੇ ਲੋਕਾਂ ਨੇ ਇਹਨਾਂ ਬਲਾਕ ਸੰਮਤੀ ਚੋਣਾਂ ਦੇ ਵਿੱਚ ਤੁਹਾਡਾ ਇਹ ਹਾਲ ਹੋਣ ਵਾਲਾ। ਮੇਰਾ ਤੁਹਾਨੂੰ ਚੈਲੰਜ ਆ, ਆਓ ਚਲੋ ਨਾਲ ਆਓ, ਆਓ ਚੱਲੀਏ ਅਮਨਦੀਪ ਹਸਪਤਾਲ, ਅਮਨਦੀਪ ਹਸਪਤਾਲ ਆਓ ਚਲੋ। ਲਖਵਿੰਦਰ ਸਿੰਘ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਹੈ, ਉਹਦਾ ਉਹਦਾ ਹਾਲਤ ਵੇਖੋ ਜਾ ਕੇ, ਉੱਥੇ ਬਲਾਕ ਸੰਮਤੀ ਦਾ ਇੱਕ ਕੈਂਡੀਡੇਟ ਹੈ, ਉਹਦੀ ਹਾਲਤ ਦੇਖੋ। ਲਿਆਓ ਕੋਈ ਬੰਦਾ ਅਟਾਰੀ ਚੋਂ, ਲਿਆਓ ਕੋਈ ਬੰਦਾ ਕਿ ਜਿਹਦੇ ਨਾਲ ਕਿਸੇ ਨੇ ਪੁਲਿਸ ਨੇ ਧੱਕੇਸ਼ਾਹੀ ਕੀਤੀ ਹੋਵੇ, ਕਿ ਸਾਡੇ ਪਾਰਟੀ ਵਰਕਰ ਨੇ ਧੱਕੇਸ਼ਾਹੀ ਕੀਤੀ ਹੋਵੇ। ਅਜਨਾਲੇ ਚੋਂ ਲਿਆਓ ਕਿਸੇ ਦੇ ਪੁਲਿਸ ਨੇ ਜਾਂ ਕਿਸੇ ਬੰਦੇ ਨੇ, ਸਾਡੀ ਪਾਰਟੀ ਦੇ ਬੰਦੇ ਨੇ ਕੋਈ ਧੱਕੇਸ਼ਾਹੀ ਕੀਤੀ ਹੋਵੇ। ਸਾਡੇ ਕਿਸੇ ਦੇ ਪੇਪਰ ਰੱਦ ਹੋਏ, ਕਿਸੇ ਤੇ ਇਤਰਾਜ਼ ਲੱਗੇ ਆ, ਉਹ ਇੱਕ ਵੱਖਰਾ ਪ੍ਰੋਸੈਸ ਆ, ਉਹਨਾਂ ਨੇ ਆਪਣਾ ਵੱਖਰਾ ਕੀਤਾ। ਜੇ ਇਤਰਾਜ਼ ਲਾਉਣੇ ਹੁੰਦੇ ਤਾਂ ਅਸੀਂ ਉਹ ਮੇਰੇ ਤੇਤੀ ਨੇ ਪਤਾ ਅੱਠ ਕੇ ਦਸ ਦੇ ਹੋਈਆਂ, ਬਾਕੀ ਤੇਈ ਤੇ ਇਲੈਕਸ਼ਨ ਲੜੇ, ਬਾਕੀ ਦੇ ਕੋ ਭੱਜ ਗਿਆ। ਆਓ ਜੇ ਕਰਦੇ ਹੁੰਦੇ ਤਾਂ ਬਾਕੀਆਂ ਦੇ ਨਹੀਂ ਕਰ ਸਕਦੇ। ਸੋ ਮੈਂ ਕਾਂਗਰਸੀਆਂ ਨੂੰ ਕਹਿੰਦਾ ਕਿ ਸਰ ਪੰਜਾਬ ਦੇ ਲੋਕ ਤੁਹਾਡੇ ਕੋਲ ਆਪਣੀ ਜਾਨ ਛੁਡਾ ਚੁੱਕੇ ਆ। ਇਹ ਪੰਜ ਪੰਜ ਮੁੱਖ ਮੰਤਰੀ ਜਿਹੜੇ ਤੁਸੀਂ ਲਈ ਫਿਰਦੇ ਹੋ, ਇਹਨਾਂ ਮੁੱਖ ਮੰਤਰੀਆਂ ਨੇ ਤੁਹਾਡੀ ਪਾਰਟੀ ਪੰਜਾਬ ਚੋਂ ਖਤਮ ਕਰਤੀ ਆ। ਤੁਸੀਂ ਪੰਜਾਬ ਦੀ ਕੇ ਇਲੈਕਸ਼ਨ ਦਾ ਸਾਹਮਣਾ ਕਰਨ ਦੇ ਯੋਗ ਨਹੀਂ ਰਹੇ। ਤਰਨਤਾਰਨ ਦੇ ਵਿੱਚ ਜੋ ਕੋਈ ਤੁਹਾਡੇ ਨਾਲ ਹੋਇਆ ਉਹ ਤੁਹਾਨੂੰ ਪਤਾ ਕਿ ਬਾਕੀ ਵੀ ਮਾਝੇ ਦੀ ਧਰਤੀ ਤੇ ਹੋਣ ਵਾਲਾ। ਇਸ ਕਰਕੇ ਕਾਂਗਰਸ ਮਾਝੇ ਚੋਂ ਬਹੁਤ ਬੁਰੀ ਤਰ੍ਹਾਂ ਜਿਹੜੀ ਖਤਮ ਹੋ ਚੁੱਕੀ ਹੈ। ਸਤਾਈ ਆ ਜਾਣੀ ਹੈ, ਆ ਗਈ ਇੱਕ ਸਾਲ ਬਾਅਦ ਤੁਹਾਡੇ ਨਾਲ ਲੜਾਂਗੇ। ਤੁਸੀਂ ਆਓ ਤੁਸੀਂ ਮੈਦਾਨ 'ਚ, ਤੁਹਾਡੇ ਪੰਜ ਪੰਜ ਕੈਂਡੀਡੇਟ ਹੋਣਗੇ ਮੁੱਖ ਮੰਤਰੀਆਂ ਦੇ ਹਿਸਾਬ ਨਾਲ। ਏਕਾ ਤਾਂ ਕਰਕੇ ਦਿਖਾਓ ਆਪਣੀ ਲੀਡਰ ਦੇ ਬਿਆਨ ਬਾਰੇ ਤੇ ਬੋਲੋ, ਖਾ ਲੋ ਕੀ ਬੋਲੀ ਆ, ਬੋਲੋ ਜੇ ਤੁਹਾਡੇ ਦੀ ਹਿੰਮਤ ਹੈ ਤੇ ਕਦੋਂ ਅੱਜ ਪੀਸੀ ਕਹੋਗੇ ਸਾਡੀ ਪਾਰਟੀ ਨਹੀਂ ਚੱਲਦਾ ਪੰਜ ਸੌ ਕਰੋੜ ਰੁਪਈਆ। ਕੈਪਟਨ ਅਮਰਿੰਦਰ ਨੇ ਕਿਹਾ ਥੋੜੇ ਦਿਨ ਪਹਿਲਾਂ ਕਿ ਜਦੋਂ ਚੀਫ ਮਿਨਿਸਟਰ ਸੀ ਤੇ ਇੱਕ ਵਜ਼ੀਰ ਨੂੰ ਕੱਢਣ ਵਾਸਤੇ ਕਿੱਦਾਂ ਉੱਤੇ ਪ੍ਰੈਸ਼ਰ ਪਾਇਆ ਰਾਹੁਲ ਗਾਂਧੀ ਨੇ। ਕਿਹੜੇ ਰੰਗਾਂ 'ਚ ਫਿਰਦੇ ਸਰ? ਕਾਂਗਰਸ ਪੈਸੇ ਇਕੱਠੇ ਕਰਦੇ ਲੱਗੀ ਹੈ, ਐਮਐਲਏ ਦੀਆਂ ਟਿਕਟਾਂ ਦੇ ਪੈਸੇ, ਐਮਪੀ ਦੀਆਂ, ਚੀਫ ਮਿਨਿਸਟਰ ਬਣਨ ਦੇ ਪੈਸੇ। ਉਦੋਂ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਪੰਜ ਸੌ ਕਰੋੜ ਰੁਪਈਆ ਨਹੀਂ ਹੈਗਾ ਤੇ ਅਸੀਂ ਕਿੱਥੋਂ ਸੀਐਮ ਦਾ ਚਿਹਰਾ ਬਣਨਾ।
ਇਹ ਤੁਹਾਡੀ ਉੱਤੋਂ ਤੋਂ ਲੈ ਕੇ ਥੱਲੇ ਤੱਕ, ਬੂਥ ਲੈਵਲ ਤੱਕ ਤੁਹਾਡੀ ਲੜਾਈ ਹੈ। ਇੱਕ ਬੰਦਾ ਕਿਸੇ ਧੜੇ ਦਾ, ਇੱਕ ਬੰਦਾ ਕਿਸੇ ਧੜੇ ਦਾ। ਇਸੇ ਕਰਕੇ ਤੁਸੀਂ ਇਲੈਕਸ਼ਨ ਲੜਨ ਤੋਂ ਭੱਜ ਗਏ ਹੋ। ਤੁਹਾਡੇ ਨਾਲ, ਤੁਹਾਡੀ ਅਗਵਾਈ ਦੇ ਵਿੱਚ, ਕਾਂਗਰਸ ਦੀ ਅਗਵਾਈ ਦੇ ਵਿੱਚ ਕੋਈ ਬੰਦਾ ਇਲੈਕਸ਼ਨ ਲੜਨ ਲਈ ਤਿਆਰ ਨਹੀਂਗਾ। ਔਰ ਮੈਂ ਤੁਹਾਨੂੰ ਅੱਜ ਹੀ ਕਹਿਣਾ ਚਾਹੁੰਦਾ, ਅਜੇ ਤੇ ਚੌਦਾਂ ਪੰਦਰਾਂ ਮਹੀਨੇ ਪਏ ਆ, ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਮਾਝੇ ਦੇ ਵਿੱਚੋਂ ਕਾਂਗਰਸ ਬਹੁਤ ਬੁਰੀ ਤਰ੍ਹਾਂ ਖਤਮ ਹੋ ਚੁੱਕੀ ਹੈ। ਔਰ ਮਾਝੇ ਦੇ ਲੋਕ ਜੋ ਤੁਸੀਂ ਵਧੀਕੀਆਂ ਕੀਤੀਆਂ ਹੁਣ ਤੱਕ ਸਰ, ਉਹ ਤੁਸੀਂ ਸੁਣੋ ਤੇ ਹੀ ਯਾਰ, ਤੁਹਾਡੇ ਕੰਮ ਨਹੀਂ, ਕੰਨ ਨਹੀਂ ਕੰਮ ਕਰਦੇ। ਤੁਸੀਂ ਵੀਡੀਓ ਨਹੀਂ ਦੇਖੀ ਆਪਣੇ ਕੁਲਬੀਰ ਜੀ ਦੀ, ਕੀ ਕਹਿੰਦੀ ਆ ਉਹ? ਉਹ ਕਹਿੰਦਾ ਜੀ ਇਹ ਤਾਂ ਕੁਛ ਵੀ ਨਹੀਂ, ਅਸੀਂ ਤਾਂ ਘਰ ਫਾਈਲਾਂ ਲੈ ਆਉਂਦੇ ਨੇ, ਘਰ ਪ੍ਰੈਜ਼ਾਈਡਿੰਗ ਅਫਸਰ ਲੈ ਆਉਂਦੇ ਨੇ। ਇਹ ਕੰਮ ਤੁਸੀਂ ਕਰਦੇ ਰਹੇ ਸਰ। ਜੀਰੇ ਨੇ ਕੱਲ ਪੂਰੇ ਪੰਜਾਬ ਨੂੰ ਦੱਸਤਾ, ਤੇ ਤੁਸੀਂ ਕਿਹੜੀਆਂ ਸਫਾਈਆਂ ਦਿੰਦੇ ਫਿਰਦੇ ਹੋ? ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ। ਇਲੈਕਸ਼ਨ ਲੜਾਂਗੇ। ਇਲੈਕਸ਼ਨ ਜਿਹੜੀ ਆ ਆਮ ਆਦਮੀ ਪਾਰਟੀ ਵਿਕਾਸ ਦੇ ਨਾਂ ਦੇ ਉੱਤੇ ਇਲੈਕਸ਼ਨ ਲੜੂਗੀ ਔਰ ਜੋ ਕੀਤਾ ਲੋਕਾਂ ਨੂੰ ਦੱਸਾਂਗੇ। ਔਰ ਮੈਂ ਤੁਹਾਨੂੰ ਇੱਕ ਅੱਧੇ ਦਿਨ ਚ ਦੱਸੂਗਾ ਕਿ ਜਿਹੜਾ ਅਕਾਲੀ ਦਲ ਆ ਬੜ੍ਹਕਾਂ ਮਾਰਦੇ, ਅਕਾਲੀ ਦਲ ਨੇ ਕਈ ਉਮੀਦਵਾਰ ਐਸਜੀਪੀਸੀ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਦੇ ਪਰਿਵਾਰਾਂ ਚੋਂ ਖਿਲਾਰੇ, ਕੋਈ ਖਲੋਣ ਲਈ ਤਿਆਰ ਨਹੀਂ। ਉਹਨਾਂ ਨੂੰ ਦਾਬਾ ਲਾ ਕੇ ਖਿਲਾਰਿਆ ਗਿਆ ਕਿ ਤੁਹਾਡੀ ਨੌਕਰੀ ਚੱਲ ਜਾਣੀ ਐਸਜੀਪੀਸੀ ਤੋਂ। ਤੇ ਕਈ ਕਈ ਉਮੀਦਵਾਰ, ਮੈਨੂੰ ਕਈਆਂ ਨੇ ਕਾਲ ਕੀਤੀ ਅੱਜ, ਆਹ ਲਿਸਟ ਕਲੀਅਰ ਹੋ ਲੈਣ ਦਿਓ, ਫਿਰ ਮੈਂ ਤੁਹਾਨੂੰ ਅਗਲੀ ਕੇ ਪੀਸੀ ਦੱਸੂਗਾ ਕਿ ਕਿਹੜਾ ਕਿਹੜਾ ਬੰਦਾ ਐਸਜੀਪੀਸੀ 'ਚ ਲੱਗਾ, ਉਹਦਾ ਰਿਸ਼ਤੇਦਾਰ ਕਿੱਥੇ ਕਿੱਥੇ ਇਲੈਕਸ਼ਨ ਲੜ ਰਿਹਾ।